ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab Tv Prime. Gurdwara Shri Bhabhor Sahib ਤੋਂ ਆਉਣ ਵਾਲਾ ਸੀਵਰੇਜ ਕਾਫੀ ਲੰਬੇ ਸਮੇਂ ਤੋਂ ਸਮੱਸਿਆ ਦਾ ਕਾਰਨ ਬਣਦਾ ਜਾ ਰਿਹਾ ਸੀ, ਕਿਉਂਕਿ ਸੀਵਰੇਜ ਦੀਆਂ ਪਾਈਪਾਂ ਕਾਫੀ ਛੋਟੀਆਂ ਸਨ, ਜਿਸ ਦੇ ਚੱਲਦੇ ਹੋਏ ਸੀਵਰੇਜ ਦੀ ਨਿਕਾਸੀ ਦਾ ਨਵੇਂ ਸਿਰੇ ਤੋਂ ਹੱਲ ਕਰਨਾ ਜ਼ਰੂਰੀ ਸੀ। ਤੇ ਇਸ ਸਮੱਸਿਆ ਦਾ ਹੱਲ ਕਰਨ ਦੇ ਲਈ ਸਾਬਕਾ speaker ਰਾਣਾ ਕੇਪੀ ਸਿੰਘ ਆਪਣੀ ਟੀਮ ਦੇ ਨਾਲ ਮੌਕੇ ਉੱਤੇ ਪਿੰਡ ਭਬੌਰ ਸਾਹਿਬ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਸਾਰੇ ਬੰਦ ਹੋਏ ਸੀਵਰੇਜ ਦਾ ਪਹਿਲਾ ਜਾਇਜ਼ਾ ਲਿਆ ਗਿਆ ਤੇ ਉਸ ਤੋਂ ਬਾਅਦ ਸੱਠ ਲੱਖ ਤੇਈ ਹਜ਼ਾਰ ਦੀ ਲਾਗਤ ਦੇ ਨਾਲ ਇਸ ਸੀਵਰੇਜ ਨੂੰ ਬਣਾਉਣ ਦਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ ਨਗਰ ਕੌਂਸਲ nangal ਆਪਣੀ ਅਗਲੀ ਮੀਟਿੰਗ ਦੇ ਵਿੱਚ ਇਸ ਮਤੇ ਨੂੰ ਪਾਸ ਕਰੇਗੀ ਤੇ ਇਸ ਸੀਵਰੇਜ ਦਾ ਕੰਮ ਸ਼ੁਰੂ ਕੀਤਾ ਜਾਵੇਗਾ, ਜਿਸ ਦੇ ਨਾਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਆ ਰਹੀ ਸਮੱਸਿਆ ਤੋਂ ਹੱਲ ਮਿਲ ਜਾਵੇਗਾ। ਤੇ ਚਲੋ ਆ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਇਸ ਮੌਕੇ ਸਾਬਕਾ speaker ਰਾਣਾ ਕੇਪੀ ਸਿੰਘ ਨੇ ਕੀ ਕਿਹਾ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਬਿਭੌਰ ਸਾਹਿਬ ਦਾ ਜਿਹੜਾ ਸੀਵਰੇਜ ਹੈ, ਇਹ ਬਹੁਤ ਸਾਲ ਪਹਿਲਾਂ ਕਿਤੇ ਪਿਆ ਹੋਣਾ, ਉਹਦੀਆਂ ਪਾਈਪਾਂ ਪੁਰਾਣੀਆਂ ਹੋ ਗਈਆਂ, ਪਾਈਪਾਂ ਦਾ ਸਾਈਜ਼ ਛੋਟਾ ਹੈ, ਜਗ੍ਹਾ ਜਗ੍ਹਾ ਲੀਕ ਕਰਦੀਆਂ ਔਰ ਉਹਦੇ ਕਰਕੇ ਇੱਥੇ ਬਹੁਤ ਬੜੀ ਦਿੱਕਤ ਹੈ ਗੁਰਦੁਆਰਾ ਸਾਹਿਬ ਦੀ ਸੀਵਰੇਜ ਨੂੰ ਲੈ ਕੇ। ਇਹ ਦਿੱਕਤ ਕਰਕੇ ਪਿਛਲੇ ਦਿਨੀ ਤਖਤ ਸ੍ਰੀ kesgarhsahib ਦੇ ਜਥੇਦਾਰ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਆਏ ਤੇ ਉਹਨਾਂ ਨੇ ਮੌਕਾ ਦੇਖਿਆ ਤਾਂ ਉਹਨਾਂ ਨੇ ਮੌਕਾ ਦੇਖ ਕੇ ਆਪਣੀ ਇੱਛਾ ਜ਼ਾਹਰ ਕੀਤੀ ਤੀ ਕਿ ਇਹ ਸਾਰਾ ਸੀਵਰੇਜ ਸਿਸਟਮ ਬਦਲਤਾ ਜਾਵੇ। ਸੋ ਅਸੀਂ ਤੁਰੰਤ ਅਫਸਰ ਲਾ ਕੇ ਇਹਦਾ ਜਿਹੜਾ ਐਸਟੀਮੇਟ ਹੈ ਉਹ ਸੱਠ ਲੱਖ ਤੇਈ ਹਜ਼ਾਰ ਦਾ ਬਣਿਆ। ਅਸੀਂ ਤੁਹਾਨੂੰ ਦੱਸਦਿਆਂ ਇਹ ਖੁਸ਼ੀ ਪ੍ਰਾਪਤ ਕਰ ਰਹੇ ਹੈ ਕਿ ਇਹ ਅਸੀਂ ਮਨਜ਼ੂਰ ਕਰਤਾ, ਜਲਦੀ ਮੀਟਿੰਗ ਕਰਕੇ ਉੱਥੇ ਪਾਸ ਕਰਕੇ ਇਹ ਜਿਹੜਾ ਸੀਵਰੇਜ ਹੈ, ਇਹ ਨਵੀਆਂ ਪਾਈਪਾਂ ਔਰ ਵੱਡੀਆਂ ਪਾਈਪਾਂ ਜਲਦੀ ਤੋਂ ਜਲਦੀ ਪਾ ਦੇਵਾਂਗੇ।
ਇੱਕ ਛੋਟਾ ਹੋਰ ਵੀ ਐਲਾਨ ਕਰ ਦਿਓ ਜੀ।
ਹਾਂ, ਸਾਡੇ ਇੱਥੇ ਜਿਹੜੇ local ਲੀਡਰ ਹੈ, ਸਾਬਕਾ ਸਰਪੰਚ ਸਾਹਿਬ ਹੈ ਸਾਡੇ, ਸਰ ਰਣਜੀਤ ਸਿੰਘ ਹੈ, ਆਹ ਖੜੇ ਆ ਸਾਡੇ ਨੇਤਾਗਣ, ਇਹਨਾਂ ਸਾਰਿਆਂ ਦਾ ਕਹਿਣਾ ਹੈ ਵੀ ਸੰਗਤ ਬੜੀ ਆਉਂਦੀ ਹੈ, ਵੀ ਇੱਥੇ ਟਾਇਲਟਸ ਦਾ ਇੰਤਜ਼ਾਮ ਹੋ ਜਾਏ, ਅਸੀਂ ਜਲਦੀ ਪਾਸ ਕਰਕੇ ਉਹ ਵੀ ਕਰਾਂਗੇ।
ਕੋਈ ਗੱਲ ਨਹੀਂ।
ਦੂਜੀ ਗੱਲ, ਸਥਾਨ ਨਾਲ ਸੰਬੰਧ ਹੈ, ਨਿੱਜੀ ਪਰਸਨਲ ਸੰਬੰਧ ਹੈ, ਕਿਉਂਕਿ ਇਸ ਪਵਿੱਤਰ ਜਗ੍ਹਾ
ਉਹਨਾਂ ਤੋਂ ਪਰਮਿਸ਼ਨ ਲੈਣੀ ਚਾਹੀਦੀ ਉਹਨਾਂ ਦਾ। ਠੀਕ।
ਕਲਗੀਧਰ ਪਾਤਸ਼ਾਹ ਨੇ ਰਾਜਾ ਰਤਨ ਚੰਦ ਜੀ ਕੋਲ ਰਹਿ ਕੇ ਚੌਪਾਈ ਸਾਹਿਬ ਦਾ ਉਚਾਰਨ ਕੀਤਾ ਤੇ ਇਹ ਜਗ੍ਹਾ ਸਾਡੇ ਪੁਰਖਿਆਂ ਦੀ ਹੈ। ਇਹ ਸੰਜੀਵ ਜੀ ਜਿਹੜੇ ਹੈਗੇ ਹੈ, ਇਹ ਸਿੱਧੇ ਰਾਜਾ ਰਤਨ ਚੰਦ ਜੀ ਦੇ ਅੰਸ਼ ਵੰਸ਼ ਵਿੱਚੋਂ ਹੈ। ਸੋ ਸਾਡੇ ਤਾਂ ਦੋ ਕੰਮ ਹੋ ਗਏ, ਇੱਕ ਇਹ ਪਬਲਿਕ ਸੇਵਾ ਤਾਂ ਹੈ ਹੀ ਹੈ, ਗੁਰਦੁਆਰਾ ਸਾਹਿਬ ਦੀ ਸੇਵਾ ਤਾਂ ਹੈ ਹੀ ਹੈ, ਇੱਕ ਆਪਣੇ ਮਨ ਨੂੰ ਜਿਹੜਾ ਸਕੂਨ ਹੁੰਦਾ ਹੈ ਉਹ ਕੰਮ ਕਰਕੇ ਉਹ ਵੀ ਪ੍ਰਾਪਤ ਹੋਇਆ।
ਠੀਕ।
ਠੀਕ ਹੈ, ਬਣ।